ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਤੇ ਮਗਰ ਬਈ ਇਹਦੇ ਵੱਛੀ ਆ ਕੁਆਲਿਟੀ ਵਾਲੀ ਤੇ ਇੱਕ ਵੱਛੀ ਆ ਹੀਪਰ, ਦੋਨੇ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸ਼ਰਮਾ ਠੀਕ ਹੋ? ਵਧੀਆ?
ਹਾਂ ਬਾਈ ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂ ਬਾਈ ਵਧੀਆ ਚੱਲੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਗੁਰਪ੍ਰੀਤ, ਪਿੰਡ ਆਕਲੀਆ ਜਲਾਲ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ, ਤਹਿਸੀਲ ਰਾਮਪੁਰਾ ਫੂਲ ਹੈ, ਨੇੜੇ ਜਲਾਲ ਪਿੰਡ ਆ ਜਾਂਦਾ ਬਾਈ।
ਹੂੰ ਹੂੰ ਠੀਕ ਹੈ, ਨੇੜੇ ਪਿੰਡ ਦੇ ਭਗਤਾ ਭਾਈ ਵੀ ਨੇੜੇ।
ਹਾਂ ਭਗਤ ਬਾਈ ਵੀ ਨੇੜੇ।
ਮੋਬਾਈਲ ਨੰਬਰ ਬੋਲ।
7669 ਜੀ 05530 ਹੈ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਆ,
ਤੇ ਦੂਜਾ ਸੂਆ ਸੂਈ ਆ ਡਾਕਟਰ, ਇਹ ਕੱਲ ਡਾਕਟਰ ਪਿਛਲੇ ਪਹਿਰ ਸੂਈ ਆ 12 ਤੋਂ ਬਾਅਦ।
ਕਦੋਂ ਸੂਈ ਆ ਬਾਈ? ਕੱਲ ਪਿਛਲੇ ਪੈਰ।
ਹਾਂ ਜੇਰ ਵਗੈਰਾ ਡਾਨਾ।
ਜੇਰ ਪੈ ਗਈ ਬਾਈ? ਠੀਕ ਆ। ਬੱਚਾ ਕੀ?
ਪਹਿਲੇ ਸੂਏ ਮੰਨ ਲਾ ਦੁੱਧ ਦਿੱਤਾ ਨੇ 18 ਕਿਲੋ ਤੇ ਮਗਰ ਇਹਦੇ ਵੱਛੀ ਆਈ ਆ ਡੈਨਮਾਰਕ ਦੇ ਸੀਮਨ ਦੀ 40 1 16 ਦੀ।
ਠੀਕ ਆ। ਬੱਚੀ ਬੜੀ ਚੰਗੀ ਆ ਹਨਾ।
ਹਾਂਜੀ, ਤੇ ਆਪ ਗਾਂ ਜਰਸੀ ਕ੍ਰੋਸ ਚ ਪੈਂਦੀ ਆ।
ਪ੍ਰਿੰਟ ਪ੍ਰਿੰਟ ਬੱਚੀ ਦਾ। ਠੀਕ ਆ।
ਹਾਂਜੀ, ਬੋਲਾ ਡਾਕਟਰ ਕੱਲ ਤਾਂ ਆਪਾਂ ਚੋਇਆ ਸੀ 3 ਕਿਲੋ ਤੇ ਸਵੇਰੇ ਆਪਾਂ 6:30 ਵਜੇ ਚਵਾਈ ਕਰੀ ਸੀ, 5.5 ਕਿਲੋ ਮੰਨ ਕੇ ਚੱਲ ਆਪਾਂ ਬੋਲਾ ਕੱਢਤਾ ਸੀਗਾ।
ਕਿੰਨੇ ਬੌਲੇ ਦੇ ਆ ਹੁਣ? ਹੂੰ ਠੀਕ ਆ।
ਹਾਂ ਹਾਂ ਡਾਕਟਰ ਕੰਫਾਈਟ ਆਰਡਰ ਦੀ ਬੈੜ ਆ
ਆਰਡਰ ਬਹੁਤ ਚੰਗਾ ਹਨਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ, ਚਾਰੇ ਥਣ ਨਿਕਲਵੇਂ। ਆਰਡਰ ਦੇਖੋ ਬਈ, ਇੱਥੋਂ ਸਟਾਰਟ ਹੋ ਜਾਂਦਾ ਥੱਲੇ ਤੱਕ ਬਈ ਲੇਵਾ।
ਪੂਰਾ ਚੰਗਾ।
ਮੈਂ ਕਹਿੰਦਾ ਕਿਆ ਬਾਤ ਆ। ਤੇ ਥਣ
ਮੱਝਾਂ ਹੀ ਆ ਡਾਕਟਰ, ਜਮਾ ਮੱਝ ਆ ਯਾਰ।
ਥਣ ਬੜਾ ਕਮਾਲ ਲੱਗਿਆ ਹਨਾ ਬਈ, ਮੁੱਠੀ ਵਾਲਾ ਥਣ।
ਹਾਂ ਥਣ ਤਾਂ ਚਾਹੇ ਹੱਥੀ ਚੋਲਾ ਚਾਹੇ ਮਸ਼ੀਨੀ ਚਬਾਈ ਕਰ ਲਾ, ਦੋਨੇ ਤਰ੍ਹਾਂ ਦਾ।
ਠੀਕ ਆ
ਬਾਕੀ ਫੈਟ ਵੀ 6.5 ਆਈ ਹੈਗੀ ਸਵੇਰੇ ਆਪਣੇ ਕੋਲੇ ਮਸ਼ੀਨ ਆਪਾਂ ਆਪਦੇ ਡੇਅਰੀ ਦੇ ਇੱਥੇ ਕੱਢ ਲਈ ਸੀ।
ਠੀਕ ਆ ਠੀਕ ਆ।
ਹਾਂ ਤੇ ਆਪਣੇ ਕੋਲ ਦੁੱਧ ਤਾਂ ਚਾਹੇ ਚੋ ਕੇ ਲਿਜਾਣਾ ਲੈਣਾ, ਫੈਟ ਵੀ ਚਾਹੇ ਕੱਢ ਕੇ ਲੈ ਜੇ ਕੋਈ।
ਠੀਕ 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 ਠੀਕ। ਬਾਈ ਦੀ ਆਪਦੀ ਡੈਰੀ ਦਾ ਕੰਮ ਆ ਬਾਈ, ਤੇ ਫੈਂਟ ਲਾ ਕੇ ਦੇਖੀ, ਚੰਗੀ ਫੈਂਟ ਆਈ ਆ। ਤੇ ਬਾਕੀ ਤੋਰਾ ਤਾਰਾ ਬੈਠਦਾ ਚੰਗਾ, ਕੱਦ ਵੱਡ, ਯਾਦ ਬਰੀਡ, ਥਣ ਲੇਵਾ ਬੜਾ ਕਮਾਲ ਆ ਬਈ, ਹੱਥੀ ਚਵਾਈ ਵਾਲਾ ਥਣ ਲੱਗਿਆ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਬਾਕੀ ਵੱਡੀ ਗੱਲ ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਕੁਆਲਿਟੀ ਵਾਲੀ ਆ, ਵੱਛੀ ਬਹੁਤ ਚੰਗੀ ਆ ਨਾ।
ਪੂਰੀ ਚੰਗੀ ਆ ਡਾਕਟਰ, ਰਿਕਾਰਡ ਵਾਲੀ ਆ ਵੱਛੀ।
ਠੀਕ ਆ
ਹਾਂ ਡੈਨਮਾਰਕ ਦੇ 40 1 16 ਸੀਮਨ ਦੀ ਆ।
ਠੀਕ ਹੈ ਜੀ।
ਹਾਂਜੀ, ਮੁੱਲ ਡਾਕਟਰ 62,000 ਰੁਪਏ ਦੀ ਆਪਾਂ ਵੈੜ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਉਹ ਜਿਹਾ ਉਹ ਕਰ ਦਿਆਂਗੇ।
ਮੁੱਲ ਕੀ ਆ ਬਾਈ ਜਾਇਜ਼ ਆ ਬੈੜ ਦਾ? ਮਾਨਤਾਨ ਹੋ ਜਮਾ ਜਾਇਜ਼ ਮੁੱਲ 62,000 ਰੁਪਈਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਚੰਗਾ, ਦੁੱਧ ਵੀ ਚੰਗਾ ਦੇ ਦੂ। ਕਿੰਨਾ ਕੁ ਦੇ ਦੂ ਹੋਰ ਬਾਈ?
18 ਕਿਲੋ ਦਾ ਡਾਕਟਰ ਪਹਿਲੇ ਸੂਏ ਚੋਇਆ ਵਿਆ, 20 ਕਿਲੋ ਮੰਨ ਲਾ, ਚੰਗੀ ਸੇਵਾ ਨਾਲ ਹਨਾ 20 ਕਿਲੋ ਦੁੱਧ ਲੈ ਲੂ ਬੰਦਾ।
ਠੀਕ ਆ ਬਾਈ। ਅੱਗੇ ਵੱਛੀ ਬਾਰੇ ਬਾਈ ਕਿੰਨੀ ਕੁ ਉਮਰ ਹੈ ਜੀ,
ਇਹ ਬਾਈ 11 ਕੁ ਮਹੀਨਿਆਂ ਦੀ ਆ, ਹੌਟ ਸ਼ਾਟ ਦੀ ਵੱਛੀ ਹੈ ਜੀ ABS ਦੇ।
ਕਿਹੜੇ ਟੀਕੇ ਦੀ? ਠੀਕ ਆ।
ਹਾਂਜੀ
ਝੋਲੀ ਬੜੀ ਚੰਗੀ ਹੈ ਨਾ।
ਝੋਲੀ ਚੰਗੀ ਆ ਡਾਕਟਰ, ਬਾਕੀ ਮਾਂ ਦਾ ਮਿਲਕ ਰਿਕਾਰਡ ਚੰਗਾ ਸੀਗਾ, 36-37 ਲੀਟਰ ਦਾ ਰਿਕਾਰਡ ਦੱਸਿਆ ਵਾ ਮਾਲਕਾਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਫਰੰਟ ਫਰੰਟ ਚੰਗਾ, ਬਾਕੀ ਤੋਰਾ ਧਾਰਾ ਵੀ ਚੰਗਾ ਵੱਛੀ ਦਾ, ਚੰਗੀ ਆ, ਸਮੀ ਪਲੀ ਆ, ਟੀਕੇ ਦੇ ਤਕਰੀਬਨ ਕਾਬਲ ਜੀ ਹੋਈ ਆ।
ਹਾਂ ਕਾਵਲਾ ਡਾਕਟਰ ਬਿਲਕੁਲ।
ਤੇ ਮਾਂ ਦਾ ਦੁੱਧ ਕਿੰਨਾ ਹੈ?
36 ਲੀਟਰ ਦਾ ਦੱਸਿਆ ਡਾਕਟਰ।
36 ਲੀਟਰ।
ਹਾਂ।
ਮੁੱਲ ਭਰਾ ਇਹਦਾ?
ਮੁੱਲ ਡਾਕਟਰ ਦਾ 35,000 ਰੁਪਏ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰ ਦਿਆਂਗੇ।
35,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਚੱਲ ਪੁੱਤ।
ਚੰਗੀ ਆ ਵੱਛੀ, ਸਮੀ ਪਲੀ ਆ, ਥਣ ਝੋਲੀ ਚੰਗੀ ਆ, ਤੋਰਾ ਤਾਰਾ ਚੰਗਾ ਬਈ, ਵੈੜ ਵੀ ਚੰਗੀ ਆ। ਥਣ ਦੇਖੋ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।